ਬਾਬਾ ਜੀ ਦੇ ਧੜ ਵਿੱਚ ਹਲਚਲ ਹੋਈ ਸੀਸ ਨੇ ਅੱਖਾਂ ਖੋਲੀਆਂ ਧੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਹ ਮਹਾਰਾਜ ਪਤਾ ਨਹੀਂ ਕਿਧਰੋਂ ਆਵਾਜ਼ ਆਈ ਭਾਈ ਧਰਮ ਸਿੰਘ ਪਾਸੇ ਹੋ ਗਿਆ ਕਮਾਲ ਹੋ ਰਿਹਾ ਸੀ ਕਰਾਮਾਤ ਹੋ ਰਹੀ ਸੀ ਗਜਬ ਵਰਤਾਰਾ ਵਾਪਰ ਰਿਹਾ ਸੀ ਪਠਾਣਾ ਦੇ ਘੋੜੇ ਰੁਕ ਗਏ ਸਿੰਘਾਂ ਦੇ ਹੱਥ ਜੁੜ ਗਏ ਖਾਲਸੇ ਦੇ ਤਿਰੰਗਾ ਨੇ ਮੱਥੇ ਧਰਤੀ ਨੂੰ ਛਹਾ ਕੇ ਮੱਥਾ ਟੇਕਿਆ ਚੰਦ ਸੂਰਜ ਨੇ ਨਮਸਕਾਰ ਕੀਤੀ ਦੇਵਤਿਆਂ ਨੇ ਫੁੱਲ ਵਰਸਾਏ ਸ਼ਹੀਦ ਸਿੰਘਾਂ ਵਿੱਚੋਂ ਭਾਈ ਮਨੀ ਸਿੰਘ ਜੀ ਨੇ ਜਿਕਾਰਾ ਛੱਡਿਆ ਖੁਸ਼ੀਆਂ ਦੇ ਜਿਕਾਰੇ ਗੇ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ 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 ਭਾਈ ਜੀਤ ਸਿੰਘ ਜੀ ਸ਼ਹੀਦ ਦੇ ਮਨ ਨੂੰ ਪਾਵੇ ਸਤਿ ਸ੍ਰੀ ਅਕਾਲ ਲੱਖਾਂ ਆਵਾਜ਼ਾਂ ਦਾ ਸਤਿ ਸ੍ਰੀ ਅਕਾਲ ਦੀਆਂ ਆਈਆਂ ਬਾਬਾ ਜੀ ਦਾ ਧੜ ਖੜਾ ਹੋਇਆ ਖੰਡਾ ਉਹਨਾਂ ਦੇ ਹੱਥ ਵਿੱਚ ਸੀ ਖੱਬੇ ਹੱਥ ਨਾਲ ਉਹਨਾਂ ਸੀਸ ਚੱਕਿਆ ਤੇ ਤਲੀ ਤੇ ਟਕਾ ਲਿਆ ਭਾਈ ਤਾਰੂ ਸਿੰਘ ਜੀ ਨੇ ਸ਼ਬਦ ਪੜਿਆ ਸਿਰ ਤਰ ਤਲੀ ਗਲੀ ਮਰੀ ਜਾਓ ਸਿਰ ਤਰ ਤਲੀ ਗਲੀ ਮਰੀ ਜਾਓ ਬਾਬਾ ਜੀ ਅੱਗੇ ਵਧੇ ਹੁਣ ਮੂਰੇ ਕੋਈ ਨਹੀਂ ਸੀ ਇਹ ਵਰਤਾਰਾ ਤੱਕ ਕੇ ਪਠਾਨ ਜੰਗ ਵਿੱਚੋਂ ਭੱਜਣ ਲੱਗੇ ਭੱਜਦੀ ਫੌਜ ਨੂੰ ਅਫਗਾਨ ਸਰਦਾਰ ਰੋਕਣ ਲੱਗੇ ਪਰ ਕੋਈ ਸਿਪਾਈ ਹੁਣ ਰੋਕਣ ਵਾਲਾ ਨਹੀਂ ਸੀ ਐਸੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ